ਹਾਂਜੀ ਕੀ ਨਾਮ ਸੀ ਲੜਕੀ ਦਾ ਜਿਹੜਾ ਕਿੱਥੋਂ ਦੀ ਰਹਿਣ ਵਾਲੀ ਸੀਗੀ ਮੈਂ ਮੈਂ ਰਾਜਦੀਪ ਦੀ ਮੰਮੀ ਬੋਲਦੀ ਆ ਰਾਜਦੀਪ ਮੇਰੀ ਇੱਥੇ ਆਈ ਸੀ ਵਿਆਹ ਤੇ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਕਿਹਾ ਸੀ 20 ਤਰੀਕ ਦਾ ਵਿਆਹ ਆ ਤੇਰਾ ਜਦ ਰਾਜਦੀਪ ਇੱਥੇ ਪਹੁੰਚੀ ਤਾਂ ਉਹਦੀ ਫੈਮਿਲੀ ਦੇ ਵਿੱਚ ਕੋਈ ਵਿਆਹ ਨਹੀਂ ਸੀ ਸਹੁਰਿਆਂ ਦੀ ਫੈਮਿਲੀ ਦੇ ਵਿੱਚ ਇਹਨਾਂ ਨੇ ਉਹਨੂੰ ਧੋਕੇ ਨਾਲ ਬੁਲਾਇਆ ਇੱਥੇ ਨਾਲ ਪਰੌਣੇ ਦੀ ਸਲਾਹ ਸੀਗੀ ਬੁਲਾ ਕੇ ਇੱਥੇ ਉਹਨਾਂ ਨੇ 12 ਤਰੀਕ ਨੂੰ ਰਾਜਦੀਪ ਆਈ ਆ ਸਾਰੇ ਮੜਾਏ ਆ ਲੈ ਕੇ ਗਏ ਉਹਨੂੰ ਬਾਅਦ ਚ ਉਹਨੂੰ 19 ਤਰੀਕ ਨੂੰ ਇਹਨਾਂ ਨੇ ਗਲ ਘੁੱਟ ਕੇ ਉਹਦੀ ਹੱਤਿਆ ਕਰ ਦਿੱਤੀ ਮੈਨੂੰ ਆਪਣੀ ਧੀ ਦਾ ਇਨਸਾਫ ਚਾਹੀਦਾ ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਇਹਨਾਂ ਨੂੰ ਫਾਂਸੀ ਦਾ ਹੁਕਮ ਚ ਹੋਣਾ ਚਾਹੀਦਾ ਵਿੱਚੇ ਪਰੌਣੇ ਨੂੰ ਤਾਂ ਵਿੱਚੇ ਸੱਸ ਸਹੁਰੇ ਨੂੰ ਜਿਹੜੇ ਹੋਰ ਵੀ ਸ਼ਾਮਲ ਆ ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਮੈਨੂੰ ਧੀ ਦਾ ਇਨਸਾਫ ਨਹੀਂ ਮਿਲਣਾ ਉਦੋਂ ਤੱਕ ਮੈਨੂੰ ਆਪਣੀ ਧੀ ਦਾ ਇਨਸਾਫ ਨਹੀਂ ਮਿਲਣਾ ਮੈਂ ਇਹ ਪ੍ਰਸ ਇਹਨਾਂ ਤੋਂ ਮੰਗ ਕਰਦੀ ਆ ਮੈਨੂੰ ਇਨਸਾਫ ਮਿਲੇ ਪਰ 7 ਦਿਨ ਹੋ ਗਏ ਮੇਰੀ ਧੀ ਮੁਕੀ ਨੂੰ ਮੇਰੀ ਕੋਈ ਸੁਣਵਾਈ ਨਹੀਂ ਹੋਈ ਇੱਥੇ ਮੈਂ ਇੱਥੇ ਇੰਡੀਆ ਦੀ ਗਵਰਨਮੈਂਟ ਤੋਂ ਇੰਡੀਆ ਦੀ ਪੁਲਿਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਇਸ ਕਰਕੇ ਐਨ ਆਰ ਆਈ ਨਹੀਂ ਆਣੇ ਇੰਡੀਆ ਆਉਣ ਨੂੰ ਕੋਈ ਵੀ ਮੰ ਇੱਥੇ ਮੌਤਾਂ ਹੁੰਦੀਆਂ ਆ ਗਲ ਘੁੱਟਦੀਆਂ ਤੇ ਮੈਂ ਬਸ ਇੰਨਾ ਕਹਿਣਾ ਚਾਹੁੰਦੀ ਆ ਮੈਨੂੰ ਸਾਫ ਚਾਹੀਦਾ ਮੈਂ ਸਾਫ ਮੰਗਦੀ ਤੁਸੀਂ ਵੀ ਯੂਕੇ ਦੇ ਵਿੱਚ ਸਿਟੀਜ਼ਨ ਹਾਂ ਹਾਂਜੀ ਅਸੀਂ ਮੈਂ ਯੂਕੇ ਦੀ ਸਿਟੀਜ਼ਨ ਆ ਕੁੜੀ ਕੁੜੀ ਮੇਰੀ ਯੂਐਸਏ ਦੀ ਸਿਟੀਜ਼ਨ ਆ ਕੀ ਤੁਹਾਡਾ ਜਦੋਂ ਤੁਸੀਂ ਪਹੁੰਚੇ ਹੋ ਉਸ ਟਾਈਮ ਜਿਹੜੀ ਆ ਧੀ ਤੁਹਾਡੀ ਦਾ ਪੋਸਟਮੈਡਮ ਹੋ ਗਿਆ ਹਾਂਜੀ ਸਾਨੂੰ ਪੁਲਿਸ ਵਾਲਿਆਂ ਨੇ ਉਧਰ ਹੋਟ ਥਾਣੇ ਸੱਦ ਲਿਆ ਅਸੀਂ ਉੱਥੇ ਬੈਠੇ ਰਹੇ ਸਾਨੂੰ ਉੱਥੇ ਬਹਾਲੀ ਰੱਖਿਆ ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ ਕਹਿੰਦੇ ਤੁਹਾਡੀ ਇਜਾਜ਼ਤ ਤੋਂ ਬਗੈਰ ਪੋਸਟਮੈਡਮ ਨਹੀਂ ਹੋ ਸਕਦਾ ਲੜਕੀ ਦਾ ਜਾਦਾ ਸੀ ਇੱਥੇ ਆਏ ਸਾਨੂੰ ਭੇਜਿਆ ਤਾਂ ਉਹ ਕਹਿੰਦੇ ਜਦ ਸਾਨੂੰ ਫੋਨ ਆਇਆ ਅਸੀਂ ਪੋਸਟਮਾਰਟਮ ਕਰਦੇ ਸੀਗੇ ਤਾਂ ਸਾਨੂੰ ਨਹੀਂ ਇਹ ਪਤਾ ਵੀ ਇਹ ਰਲਿ ਭੁਗਤ ਸਾਰੀ ਇਹਨਾਂ ਦੀ ਪੁਲਿਸ ਵਾਲਿਆਂ ਦੀ ਵੀ ਆ ਵਿੱਚੇ ਡਾਕਟਰਾਂ ਦੀ ਵੀ ਆ ਸਾਨੂੰ ਕੁਝ ਨਹੀਂ ਪਤਾ ਪੋਸਟਮਾਰਟਮ ਤੁਹਾਡੇ ਤੋਂ ਬਗੈਰ ਹੀ ਹੋ ਗਿਆ ਸਾਡੇ ਤੋਂ ਬਗੈਰ ਹੀ ਹੋ ਗਿਆ ਸਾਡਾ ਇਹਨਾਂ ਨੇ ਕੋਈ ਹੱਕ ਨਹੀਂ ਸਮਝਿਆ ਵੀ ਜਾਮਾ ਨੇ ਜਰਮ ਦਿੱਤਾ ਆ ਜਾਂ ਪੇ ਨਾਲ ਆ ਕੋਈ ਨਹੀਂ ਸਮਝਿਆ ਇਹਨਾਂ ਨੇ ਆਪ ਹੀ ਮਾਰ ਲਈ ਆਪ ਹੀ ਪੋਸਟਮਾਰਟਮ ਕਰਾ ਦਿੱਤਾ ਤੁਸੀਂ ਥਾਣੇ ਦਾ ਕਰਾਓ ਕਿ ਤਾ ਧਰਨਾ ਲਾਇਆ ਅੱਜ ਕੀ ਇਨਸਾਫ ਦਾ ਭਰੋਸਾ ਦਿੱਤਾ ਹਾਂਜੀ ਅੱਜ ਸਾਨੂੰ ਇਨਸਾਫ ਮਿਲਿਆ ਆ ਸਾਨੂੰ ਇਨਸਾਫ ਸਹੀ ਮਿਲਿਆ ਆ ਵੀ ਇਹਨਾਂ ਨੇ ਪੁਲਿਸ ਕਹਿ ਰਹੀ ਹੈ ਕਿ ਮਾਮਲਾ ਦਰਜ ਕਰਾਂਗੇ। ਹਾਂ ਜੀ ਪੁਲਿਸ ਕਹਿ ਰਹੀ ਹੈ ਮਾਮਲਾ ਦਰਜ ਹੋਗਾ ਲਤੇ। ਤਾਂ ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੈਂ ਬਾਰ-ਬਾਰ ਇਹੀ ਕਹਿੰਨੀ ਆ ਮੇਰੀ ਧੀ ਮੁਕੀ ਆ ਧੀ ਤਾਂ ਮੈਨੂੰ ਮਿਲਣੀ ਨਹੀਂ ਪਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ ਹੋਰ ਕਿਸੇ ਦੀ ਧੀ ਨਾ ਨਾ ਇਦਾਂ ਇਹ ਕਰਨ। ਤੁਸੀਂ ਕੀ ਲੜਕੀ ਤੇ ਕੀ ਲੱਗਦੇ ਹੋ ਤੇ ਕੀ ਧਰਨਾ ਲਾਇਆ ਜਿੱ ਕੀ ਕਰਨ ਸੀਗਾ? ਲੜਕੀ ਮੈਂ ਜੀ ਸੁਮਿਤ ਸਹੋਤਾ ਐਡਵੋਕੇਟ ਆ ਤੇ ਮੈਨੂੰ ਇਹਨਾਂ ਨੇ ਜਦੋਂ ਹਾਇਰ ਕੀਤਾ ਈ ਸਾਡੀ ਜਿਹੜੀ ਲੜਕੀ ਆ ਉਹਦੀ ਜਿਹੜੀ ਸ਼ੱਕੀ ਹਲਾਤਾਂ ਦੇ ਵਿੱਚ ਡੈਥ ਹੋ ਗਈ ਆ ਪਰ ਜਿਹੜੀ ਸਾਡੀ ਜਿਹੜੀ ਸੁਣਵਾਈ ਆ ਉਹ ਨਾ ਤਾਂ ਪ੍ਰਸ਼ਾਸਨ ਕਰ ਰਿਹਾ ਨਾ ਹੀ ਕੋਈ ਪੁਲਿਸ ਵਾਲੇ ਸੁਣ ਰਹੇ ਆ ਤੇ ਨਾ ਹੀ ਡਾਕਟਰ ਕੋਈ ਸਾਨੂੰ ਦੱਸਦੇ ਆ ਕੀ ਵਜ੍ਹਾ ਕੀ ਆ ਰੀਜ਼ਨ ਕੀ ਆ ਉਸ ਆਧਾਰ ਦੇ ਉੱਤੇ ਜਿਹੜਾ ਜਿਹੜਾ ਮ੍ਰਿਤਕ ਦੇ ਪਰਿਵਾਰ ਨੇ ਧਰਨਾ ਲਾਇਆ ਧਰਨਾ ਲਾ ਕੇ ਪ੍ਰਸ਼ਾਸਨ ਨੂੰ ਜਿਹੜਾ ਦੱਸਿਆ ਕਿ ਇਹ ਸ਼ੱਕ ਹਲਾਤਾਂ ਦੇ ਵਿੱਚ ਜਿਹੜੀ ਡੈਥ ਹੋਈ ਆ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਸ਼ੋਅ ਹੋਇਆ ਕਿ ਕੁੜੀ ਦਾ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ ਸਾਹ ਘੁੱਟ ਕੇ ਸਾਹ ਘੁੱਟ ਕੇ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ ਤੇ ਉਹਦੇ ਉਸ ਤੋਂ ਬਾਅਦ ਜਿਹੜੀ ਅਸਲ ਜਿਹੜੀ ਵਜ੍ਹਾ ਜਿਹੜੀ ਰੰਜਿਸ਼ ਜਿਹੜੀ ਸਾਹਮਣੇ ਆਉਂਦੀ ਆ ਉਹ ਉਹਦੇ ਮੰਮੀ ਡੈਡੀ ਕੋਈ ਇਹ ਪਤਾ ਲੱਗਦਾ ਆ ਕਿਉਂਕਿ ਉਹ ਆਪ ਜਿਹੜੇ ਇੰਗਲੈਂਡ ਦੇ ਸਿਟੀਜ਼ਨ ਨੇ ਜਿਹੜੀ ਕੁੜੀ ਆ ਕੁੜੀ ਜਿਹੜੀ ਹੈਗੀ ਆ ਉਹ ਅਮਰੀਕਨ ਸਿਟੀਜ਼ਨ ਹੈਗੀ ਆ ਤੇ ਉਹ ਜਿਹੜੀ ਆ 12 ਤਰੀਕ ਨੂੰ ਆਈ ਆ ਝੂਠ ਬੋਲ ਕੇ ਇਹਨਾਂ ਨੇ ਜਿਹੜਾ ਨਾ ਕੁ ਕਿ ਸਾਡੇ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ ਤੇ ਤੂੰ ਜਾ ਕੇ ਵਿਆਹ ਟੈਂਡ ਕਰ ਲੈ ਤੇ ਜਦ ਕਿ ਜਦੋਂ ਉਹ ਕੁੜੀ ਆਉਣ ਤੋਂ ਇੱਕ ਦਿਨ ਪਹਿਲਾਂ ਇਹ ਦੱਸ ਦਿੱਤਾ ਜਾਂਦਾ ਕਿ ਕੁੜੀ ਜਿਹੜੀ ਆ ਮੇਰੇ ਭੂਆ ਦੇ ਮੁੰਡੇ ਦਾ ਜਿਹੜਾ ਵਿਆਹ ਨਾ ਕੈਨਸਲ ਹੋ ਗਿਆ ਕਿ ਚਲ ਤੇਰੀ ਟਿਕਟ ਕਨਫਰਮ ਆ ਤੂੰ ਜਾਇਆ ਬਟ ਜਦੋਂ ਕੁੜੀ ਆਉਂਦੀ ਆ ਆਉਣ ਤੋਂ ਬਾਅਦ 18 ਤਰੀਕ ਨੂੰ ਜਿਹੜੀ ਹੈ ਕੁੜੀ ਦੀ ਹਾਲਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ ਤੇ ਉਹ ਹਾਲਤ ਖਰਾਬ ਹੋਣ ਦੇ ਨਾਲ ਜਿਹੜਾ ਵਾ ਉਹ ਕਹਿੰਦੇ ਆ ਕਿ ਕੁੜੀ ਨੂੰ ਹਸਪੀਟਲ ਲੈ ਕੇ ਚਾਇਆ ਜਾਂਦਾ ਜਿਹੜਾ ਮਨਜਿੰਦਰ ਸਿੰਘ ਹਸਬੰਡ ਆ ਉਹਦਾ ਅਮਰੀਕਾ ਉਹ ਫੋਨ ਕਰਦਾ ਆ ਉਹਨਾਂ ਨੂੰ ਜਦੋਂ ਫੋਨ ਕਰਦਾ ਆ ਤੇ ਉਹ ਫੋਨ ਜਦੋਂ ਨਹੀਂ ਚੱਕਦੇ ਉਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਜਾਂਦਾ ਤੇ ਜਦੋਂ ਉਹਦੇ ਬ੍ਰਦਰ ਨਾਲ ਗੱਲ ਹੁੰਦੀ ਆ ਤੇ ਉਹ ਕਹਿੰਦਾ ਆਪਣੇ ਪਾਪਾ ਨਾਲ ਗੱਲ ਕਰਾ ਉਹ ਕਹਿੰਦਾ ਕਿ ਤੁਹਾਡੀ ਜਿਹੜੀ ਬੇਟੀ ਆ ਉਹਨੂੰ ਜਿਹੜਾ ਵਾ ਹੀਟਰ ਜਿਹੜਾ ਨਾ ਹੋਮ ਹੀਟਰ ਆ ਉਹਦੇ ਕਰਕੇ ਨਾ ਗੈਸ ਚੜਨ ਕਰਕੇ ਡੈਥ ਹੋ ਗਈ ਆ ਤੇ ਜਿਹੜਾ ਉਹਦਾ ਜਿਹੜੇ ਵੀ ਸਾਰੇ ਪਰਿਵਾਰ ਆ ਉਹ ਕਹਿ ਰਹੇ ਆ ਜੀ ਅਟੈਕ ਨਾਲ ਹੋਈ ਆ ਦੋਨਾਂ ਦੇ ਤਿੰਨਾਂ ਦੇ ਕਿਸੇ ਦੇ ਬਿਆਨ ਨਹੀਂ ਦਲਦੇ ਵੀ ਤੇ ਜਿਹੜੀ ਇਹਦੇ ਵਿੱਚ ਮੇਨ ਜਿਹੜੀ ਵਜ੍ਹਾ ਆ ਰਹੀ ਹੈ ਨਾ ਉਹ ਵਜ੍ਹਾ ਆ ਰਹੀ ਹੈ ਜੀ ਪ੍ਰਾਪਰਟੀ ਜਿਹੜੀ ਕੁੜੀ ਦੀ ਆ ਬਹੁਤ ਜਿਆਦੀ ਹੈ ਅਮਰੀਕਾ ਦੇ ਵਿੱਚ ਕਰੋੜਾਂ ਦੀ ਪ੍ਰਾਪਰਟੀ ਆ ਉਹਨਾਂ ਦਾ ਇੱਕ ਛੋਟਾ ਬੇਟਾ ਆ ਅਰਮਾਨ 5 ਸਾਲ ਦਾ ਕਿ ਜਿਹਦੇ ਕਰਕੇ ਉਹਨਾਂ ਨੇ ਅਮਰੀਕਾ ਦੇ ਵਿੱਚ ਪਹਿਲਾਂ ਸਾਜ਼ਿਸ਼ ਕੀਤੀ ਗਈ ਮਾਰਨ ਦੀ ਬਟ ਉਹਨੇ ਕਿਹਾ ਕਿ ਜਿਹੜਾ ਇੰਡੀਆ ਦੇ ਵਿੱਚ ਮਾਰਿਆ ਜਾਊਗਾ ਕਿ ਅਸੀਂ ਪੈਸੇ ਦੇ ਕੇ ਛੁੱਟ ਜਾਵਾਂਗੇ ਜਦਕਿ ਇਹ ਸਾਰਾ ਕੁਝ ਬੇਬੁਨਿਆਦੀ ਤੇ ਝੂਠਾ ਸਾਬਤ ਪਾਇਆ ਗਿਆ ਤੇ ਉਸ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਹੋ ਰਹੀ ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਨੇ ਆ ਕਿ ਜਿਹੜ ਜੋ ਵੀ ਬਣਦੀ ਆ ਅੱਤ ਦੇ ਆਧਾਰ ਤੇ ਜਿਹੜੀ ਰਿਪੋਰਟ ਸਾਹਮਣੇ ਕਲੀਅਰ ਹੋਣੀ ਚਾਹੀਦੀ ਆ ਤੇ ਅਸੀਂ ਜਿਹੜੀ ਉਹਨਾਂ ਤੇ 7 ਸਦ ਤੱਕ ਮਾਮਲਾ ਦਰਜ ਕੀਤਾ ਜਾਵੇਗਾ ਨਹੀਂ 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 ਪ੍ਰੋਸਾਨੀ ਦਿੱਤਾ ਗਿਆ ਮਾਮਲਾ ਦਰਜ ਕੁੜੀ ਦੇ ਪੇਰੈਂਟਸ ਦੇ ਵੱਲੋਂ ਮਾਮਲਾ ਦਰਜ ਬਿਆਨ ਹੋ ਰਿਹਾ ਬਿਆਨ ਦੇ ਆਧਾਰ ਤੇ ਜਿਹੜਾ ਵਾ ਹੁਣ ਮਾਮਲਾ ਦਰਜ ਕਰ ਦਿੱਤਾ ਜਾਊਗਾ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਤੁਹਾਨੂੰ ਫੇਅ ਫਿਊਚਰ ਦੇ ਵਿੱਚ ਜੋ ਵੀ ਕੋਰਟ ਦੇ ਥਰੂ ਚੱਲੇਗੀ ਭਾਈ ਸਰ ਕੀ ਤੁਹਾਡਾ ਨਾਮ ਹੈ ਕਿਹੜੇ ਜ਼ਿਲ੍ਹੇਬੰਦੀ ਦੇ ਨਾਲ ਮੈਂ ਦੱਸੂ ਇਸ ਤੇ ਕੀ ਪੂਰਾ ਮਾਮਲਾ ਹੈ ਸਾਡੇ ਦਾ ਉਹ ਕਿਵੇਂ ਮੈਂ ਸਾਥੀ ਮੇਜਰ ਸਿੰਘ ਸੂਬਾ ਕਮੇਟੀ ਮੈਂਬਰ ਜਮੂਰੀ ਖਸਾਨ ਸਭਾ ਪੰਜਾਬ ਇਹ ਮਾਮਲਾ ਇਸ ਤਰ੍ਹਾਂ ਆ ਗਿਆ ਸਾਡੇ ਨਾਲ ਮੇਰਾ ਪਿੰਡ ਖੁਰਲਾਪੁਰਾ ਉੱਥੇ ਲੱਗ ਰਿਸ਼ਤਰੀ ਆ ਲੜਕੀ ਦੀ ਮਾਸੀ ਰਹਿੰਦੀ ਮੇਰੇ ਪਿੰਡ ਦੇ ਲਾਗੇ ਉਹਨਾਂ ਨੇ ਦੱਸਿਆ ਮੈਨੂੰ ਆਗੇ ਵੀ ਕੁੜੀ ਦੀ ਮੌਤ ਹੋ ਗਈ ਆ ਇਹ ਘਟਨਾ ਵਾਪਰ ਗਈ ਆ ਉਹ ਸਾਥੀ ਮੇਰੇ ਕੋਲ ਗੱਲ ਕੇ ਆਏ ਅਸੀਂ ਸਾਰੀਆਂ ਫੋਟੋ ਦੇਖੀਆਂ ਪਤਾ ਲੱਗੀ ਤੈਨੂੰ ਮਾਰੀ ਕੀਤੀ ਜਦ ਕਿ ਮੌਤ ਹੋਈ ਨਹੀਂ ਕਤਲ ਕੀਤਾ ਗਿਆ ਦਾ ਜਿਹੜਾ ਕੁੜੀ ਦਾ ਸਹਰਾ ਸੱਸ ਉਹਦੀ ਮਿਲੀ ਪੋਤਨਾ ਕਤਲ ਹੋਇਆ ਜਿਹੜਾ ਦਾ ਪ੍ਰੋਣਾ ਘਰ ਦਾ ਉਹਦਾ ਬਾਹਰ ਆ ਅਮਰੀਕਾ ਚ ਇੱਕ ਕੁੜੀ ਅਮਰੀਕਾ ਚ ਵਾਈ ਸੀਗੀ ਇੱਕ ਤਰੀਕੇ ਨਾਲ ਭੇਜੀ ਗਈ ਇਹ ਪਲਾਨ ਕਰ ਪਲਾਨਿੰਗ ਕਰਕੇ ਇਹ ਕਤਲ ਕੀਤਾ ਗਿਆ ਲੋ ਪਲਾਨ ਕੀਤਾ ਗਿਆ ਤੇ ਕੁੜੀ ਅਮਰੀਕਾ ਤੋਂ ਇੱਥੇ ਭੇਜੀ ਗਈ ਇੰਡੀਆ ਭੇਜੀ ਗਈ ਵਿਆਹ ਦੇ ਬਾਨੇ ਇਹਦਾ ਵਿਆਹ ਰੱਖਿਆ ਜੀ ਇਹ ਕਿਸਦਾ ਵਿਆਹ ਉੱਥੇ ਹੋਊਗਾ ਉੱਥੇ ਪਿੰਡਕ ਤੇ ਹੋਊਗਾ ਜਦ ਕਿ ਵਿਆਹ ਵੀ ਨਹੀਂਗਾ ਵਿਆਹ ਕੋਈ ਵਿਆਹ ਨਹੀਂ ਸੀਗਾ ਪਲਾਨ ਕਰਕੇ ਇਹ ਕਤਲ ਹੋਇਆ ਅਜੀ 3-4 ਦਿਨ ਤੋਂ ਪਿੱਛੇ ਭੱਜੇ ਵਰਦੇ ਪੁਲਿਸ ਦੇ ਡਿਪਟੀ ਸਾਹਿਬ ਨੂੰ ਮੈਲ ਫੋਨ ਕਰ ਤੇ ਐਸਐਸਪੀ ਨੂੰ ਫੋਨ ਵੀ ਕੀਤਾ ਸਾਨੂੰ ਕੋਈ ਨਿਆਣ ਨਹੀਂ ਮਿਲਦੀ ਆ ਸੀ ਅਸੀਂ ਪਰਸੋ 11 ਵਜੇ ਤੱਕ ਆਉਂ ਨੂੰ ਗਏ ਆ ਕੋਈ ਸਾਨੂੰ ਨਿਆਣ ਨਹੀਂ ਮਿਲਿਆ ਅੱਜ ਅਸੀਂ ਮੀਟਿੰਗ ਕਰਕੇ ਸਾਡੀ ਕਵਾਂਸਾ ਸੰਧੂ ਸਾਡੇ ਜਨਕ ਖਤਰ ਪੰਜਾਬ ਦੇ ਉਹਨਾਂ ਨੇ ਸਲਾਹ ਕੀਤੀ ਮੈਂ ਉਹਨਾਂ ਨੇ ਵੀ ਪੂਰਾ ਜੋਰ ਲਾਇਆ ਪੁੱਛੋ ਜਸਬੰਦੀ ਅਨਸਾਰੀ ਨੂੰ ਇਕੱਠੀ ਹੋ ਕੇ ਤੁਹਾਡਾ ਲਾਓ ਤੇ ਫਿਰ ਨਿਆਣ ਮਿਲੂਗਾ ਅੱਜ ਅਸੀਂ ਜਮੂਰੀ ਖਸਾਨ ਸਭਾ ਦੇ ਪੰਜਾਬ ਛੰਡੇ ਦੇ ਲਿਆਏ ਆ ਸਾਡੇ ਨਾਲ ਹੋਰ ਜਸਬੰਦੀਆਂ ਵੀ ਆ ਗਈਆਂ ਕੀਪਤੀ ਖਸਾਨ ਯੂਨੀਅਨ ਬੀਕੇ ਯੂ ਰਾਜੇਵਾਲ ਹੋਰ ਕਾਫੀ ਸਰੇਮੰਦੀਆਂ ਹਟਾਈਆਂ ਹਾਦੀ ਨਰਮਨ ਸਿੰਘ ਮਸੀਆ ਵਾਲੇ ਵੀ ਆਏ ਆ ਸੰਦੋਖ ਸਿੰਘ ਬਲਗਾ ਜੀ ਜੇ ਅਗੂ ਨੇ ਜੀ ਬੁਲੀ ਸੰਸਾਵਾ ਦੇ ਉਹੀ ਪਹੁੰਚੇ ਇੱਥੇ ਉਹਨਾਂ ਨੇ ਸਾਥ ਲੜਕੇ ਹੀ ਮੋਰਚਾ ਮਾਰਿਆ ਤੇ ਫੇਰ ਇਨਸਾਫ ਸੁਣ ਮਿਲਿਆ ਫੇਰ ਕਾਦਰ ਲੜੇ ਗਏ ਬੁੜਾ ਆਪਣਾ ਬਚੁਰ ਗਿਆ ਜਿਹੜਾ ਉਹ ਸੋਹਰਾ ਕੁੜੀ ਦਾ ਫੜਿਆ ਗਿਆ ਜਿਹੜੀ ਮਾਂ ਆ ਉਹ ਫਰਾਰ ਹੋਈ ਆ ਉਹ ਵੀ ਜਿਹੜੀ ਆ ਫੜੀ ਜਾਣੀਆਂ ਡਾਕਟਰ ਸਾਹਿਬ ਮੌਕੇ ਤੇ ਆਇਆ ਸੰਨਪ੍ਰੋਸਾਦ ਆਇਆ ਫੇਰ ਕਾਦਰ ਸਾਰੇ ਫੜਿਆਂਗੇ ਪੜਾਂਗੇ ਛੱਡ ਦੇ ਨਹੀਂ ਸੀ ਪੁਲਿਸ ਦੀ ਕਾਰਗੁਜ਼ਾਰੀ ਨਾਲ ਹੁਣ ਸੰਤੁਸ਼ਟ ਹਾਂ ਹੌਸਮ ਦੋਸਤਾਂ ਜਿਹੜਾ ਐਸਐਚਓ ਬਿਲਕੁਲ ਨਕਮਾ ਸਾਫ ਸੀ ਬਿਲਕੁਲ ਨਕਮਾ ਇੱਕ ਵਾਰ ਸਖਰ ਰਿਆ ਪਿਆ ਲੇਕੋ ਦੰਨੀਆਂ ਖਾਦਰਾ ਫਰਦਾ ਜੀ ਆਜ਼ਾਦੀ ਮੋਰੀ ਆ ਗਿਆ ਜੀ 15 ਮਿੰਟ ਬਾਅਦ ਮਿਲੋ ਜੀ 20 ਮਿੰਟ ਬਾਅਦ ਮਿਲੋ ਜੀ ਸਾਨੂੰ ਸਾਨੂੰ ਕਮਲੇ ਮਿਲਤਾ ਜੀ ਪਰਸੋਂ ਅਖੀਰ ਤੇ ਅਸੀਂ ਮੀਟਿੰਗ ਕਰਕੇ ਸੰਧੂ ਸਾਹਿਬ ਜਿਹੜੇ ਜਨਸਖਤਰ ਸਾਡੇ ਪੰਜਾਬ ਦੇ ਰਸਲਾਹ ਕਰਕੇ ਅਸੀਂ ਇਹ ਮੋਰਚਾ ਲਾਇਆ ਤੇ ਬੇਸਰ ਨੂੰ ਨਿਆਂ ਮਿਲਿਆ ਜੇਕਰ ਕੁੜੀ ਦੀ ਮਾਂ ਦੀ ਰੈਫਟ ਆਉਣ ਵਾਲੇ ਦਿਨਾਂ ਚ ਨਹੀਂ ਹੁੰਦੀ ਤੇ ਫਿਰ ਤੁਹਾਡੇ ਲੋਕ ਕੀ ਕਰਨਗੇ ਉਹ ਸਾਡੀ ਕਮੇਟੀ ਬਣੀ ਹੋਈ ਆ ਸਾਡੀ 9 ਮੈਂਬਰਿਕ ਮੀਟਿੰਗ ਬਣੀ ਆ ਉਹਦਾ ਨয়া ਜਬਰ ਵਿਰੋਧੀ ਸ਼ਿਕਾਇਤ ਕਮੇਟੀ ਅਸੀਂ ਮੀਟਿੰਗ ਕਰਕੇ ਦੁਬਾਰਾ ਫੇਰ ਡਾਕਟਰ ਸਾਹਿਬ ਨੂੰ ਮਿਲਾਂਗੇ ਇਹ ਉਹਨੂੰ ਗ੍ਰਫਤਾਰ ਕਰੋ ਇਹ ਕਾਤਲ ਬੜੇ ਮਾੜੇ ਆ ਇਹਨਾਂ ਨੇ ਬਹੁਤ ਜ਼ੁਲਮ ਕੀਤਾ ਇੱਕ 30 ਸਾਲ ਦੀ ਲੜਕੀ ਜਿਹੜੀ ਨੌਜਾਨ ਨੂੰ ਮਾਰ ਦਿੱਤਾ ਉਹਦੀ ਪ੍ਰਾਪਰਟੀ ਬੜੀ ਆ ਉਹ ਵੀ ਗੱਲ ਕੀਤੀ ਅਸੀਂ ਉਹ ਵੀ ਨਹੀਂ ਜਾਣਦੇ ਅਸੀਂ ਇੱਕ ਬੱਚਾ ਦਾ ਲੜਕੀ ਦਾ ਉਹ ਵੀ ਅਸੀਂ ਸਾਨੂੰ ਡੀਐਸਪੀ ਸਾਹਿਬ ਤੋਂ ਹਸਾ ਦਵਾਇਆ ਉਹ ਤੁਹਾਨੂੰ ਵਾਪਸ ਕਰਾਂਗੇ ਉਹ ਤੁਹਾਡੇ ਕੋਲੋਂ ਤਾਂ ਮੇਰੀ ਸਮਾਪਤੀ ਕਰਦੇ ਉਹ ਸਾਡੀ ਤੁਹਾਡੇ ਨੂੰ ਸਵਾਤ ਵਾਲੀ ਸਵਾਤੀ ਆ ਅਸੀਂ ਬੈਠੇ ਜੇ ਅਸੀਂ ਐਫਆਈਆਰ ਕਾਪੀ ਮਿਲਣੀ ਐ ਐਫਆਈਆਰ ਦੀ ਉਹ ਲੈ ਕੇ ਜਾਣਾ ਸੀ ਉਧਰ ਜਾਣਾ ਨਹੀਂ ਸੀ ਹਾਂਜੀ ਓਕੇ ਮੈਂ ਮਾਈਕ ਪਰ ਰੱਖ ਲੈਂਦਾ ਹਾਂ ਜੀ ਉੱਡੇ ਤੋਂ ਸਭ ਸੁਲਤਾਨਪੁਰ ਲੋਧੀ ਦੇ ਥਾਣੇ ਦਾ ਘਰਾਓ ਹੋਇਆ ਹੈ ਇਸ ਟਾਈਮ ਔਰ ਥਾਣੇ ਦੇ ਵਿੱਚ ਧਰਨਾ ਲੱਗਾ ਹੋਇਆ ਹੈ ਤੇ ਉਹਨਾਂ ਵੱਲੋਂ આરોਪ ਲਗਾਏ ਜਾ ਰਹੇ ਆ ਪੁਲਿਸ ਦੇ ਉੱਤੇ ਕਿ ਸਾਨੂੰ ਜਿਹੜਾ 19 ਤਰੀਕ ਦੀ ਮੌਤ ਹੋਈ ਸੀ ਉਸ ਦੇ ਬਾਵਜੂਦ ਵੀ ਹਜੇ ਤੱਕ ਪੁਲਿਸ ਵੱਲੋਂ ਜਿਹੜਾ ਇਨਸਾਫ ਨਹੀਂ ਦਿੱਤਾ ਗਿਆ ਕੀ ਘਟਦਾ ਵਿੱਚ ਸਾਡੇ ਧਿਆਨ ਦੇ ਵਿੱਚ ਮਸਲਾ ਆਇਆ ਸੀਗਾ ਜੀ ਇੱਕ ਲੇਡੀ ਹੂਜ਼ ਅਰਾਊਂਡ 30 32 ইয়ার্স 올ਡ ਰਾਜਦੀਪ ਘਰ ਉਹਦੀ ਮਿਸਟਰੀਅਸ ਸਬਕੰਸਟੈਂਸਸ ਦੇ ਵਿੱਚ ਡੈਥ ਹੋਈ ਸੀਗੀ ਤੇ ਹਰ ਬੋਡੀ ਵਾਸ ਰਸ਼ਡ ਟੂ ਦਾ ਹਸਪੀਟਲ ਉਥੇ ਉਹਨਾਂ ਦੀ ਬੋਡੀ ਜਿਹੜੀ ਹੈ ਪੋਸਟਮਾਰਟਮ ਕੀਤਾ ਗਿਆ ਸੀਗਾ ਬਾਏ ਅ ਬੋਰਡ ਆਫ ਡਾਕਟਰਸ 3 ਡਾਕਟਰਸ ਵਰ ਇਨਵੋਲਡ ਇਨ ਦਾ ਪੋਸਟਮਾਰਟਮ ਉਹਨਾਂ ਦੀ ਅੱਜ ਸਾਨੂੰ ਰਿਪੋਰਟ ਜਿਹੜੀ ਹੈ ਮਸੂਲ ਹੋਈ ਹੈ ਉਸ ਰਿਪੋਰਟ ਦੇ ਅਕੋਰਡਿੰਗਲੀ ਜੋ ਸਾਡੀਆਂ ਬਣਦੀਆਂ ਧਾਰਾਵਾਂ ਹੈਗੀਆਂ ਨੇ ਉਹਦੇ ਤਹਿਤ ਅਸੀਂ ਮਾਮਲਾ ਦਰਜ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਕਰਨ ਲੱਗਿਆ ਜੀ ਕਿ ਰਿਪੋਰਟ ਦੇ ਵਿੱਚ ਕੀ ਹੈ ਰਿਪੋਰਟ ਦੇ ਵਿੱਚ ਦ ਕਾਸ ਆਫ ਡੈਥ ਇਜ਼ ਐਸਫਿਕਸਿਆ ਐਂਡ ਇਹਨਾਂ ਦੇ ਜਿਹੜੇ ਮਮ ਡੈਡ ਆ ਲੜਕੀ ਦੇ ਉਹਨਾਂ ਨੇ ਅਲਿਜ ਕੀਤਾ ਹੈਗਾ ਕਿ ਇਹਦੇ ਜਿਹੜੇ ਸੱਸ ਸੌਰ ਤੇ ਇਹਦਾ ਜਿਹੜਾ ਲੜਕੀ ਦਾ ਹਸਬੰਡ ਹੈਗਾ ਇਹ ਤਿੰਨਾਂ ਨੇ ਪਲੋਟ ਕਰਕੇ ਉਹਨਾਂ ਦੀ ਬੇਟੀ ਨੂੰ ਜਿਹੜਾ ਹੈਗਾ ਮਾਰਿਆ ਹੈਗਾ ਤੇ ਅਸੀਂ ਇਨਵੈਸਟੀਗੇਸ਼ਨ ਕਰਕੇ ਜੋ ਵੀ ਨਵੇਂ ਤੱਥ ਸਾਹਮਣੇ ਆਣਗੇ ਤੇ ਬਣਦੀ ਕਾਰਵਾਈ ਕਰਾਂਗੇ ਉਹਦੀ ਕਿੰਨੇ ਕਿੰਨ੍ਹੇ ਸਾਲਾਂ ਦੀ ਸੀ ਔਰ ਸਿਟੀਜ਼ਨ ਸੀ ਅਮਰੀਕਾ ਦੀ ਹਾਂਜੀ ਅਕੋਰਡਿੰਗ ਟੂ ਦ ਸੋਰਸਸ ਕਿ ਸ਼ੀ ਵਾਸ ਅ ਯੂ ਐਸ ਸਿਟੀਜ਼ਨ ਤੇ ਮੈਰੀਡ ਟੂ ਅ ਗਾਇ ਹੂ ਇਸ ਆਲਸੋ ਲਿਵਿੰਗ ਇਨ ਯੂ ਐਸ ਓਨਲੀ ਤੇ ਲੜਕੀ ਦੇ ਜਿਹੜੇ ਮਾਪੇ ਨੇ ਉਹ ਯੂਕੇ ਤੋਂ ਆਏ ਨੇ ਤੇ ਹੁਣ ਅਸੀਂ ਜਿਹੜੀਆਂ ਹੈਗੀਆਂ ਬਣ ਗਿਆ ਧਾਰਾਵਾਂ ਦੇ ਵਿੱਚ ਮੁਕਦਮਾ ਦਰਜ ਕਰਕੇ ਤਫ਼ਤੀਸ਼ ਜਿਹੜੀ ਆ ਉਹ ਅੰਡਰਵੇਕ ਕਰਾਗੇ ਮਾਮਲਾਦਾਰ ਜਿਹੜਾ ਪ੍ਰੈਸ਼ਰ ਤੇ ਹਿੱਟ ਕਰ ਰਿਹਾ ਹੁਣ ਧਰਨਾ ਲੱਗਾ ਜਾਂ ਇੰਨੇ ਦਿਨਾਂ ਤੋਂ ਤੁਸੀਂ ਤਾਂ ਨਹੀਂ ਕੀਤਾ ਨਹੀਂ ਜੀ ਅਸੀਂ ਜਿਹੜਾ ਮਾਮਲਾ ਹੈਗਾ ਜੀ ਵੀ ਹੈਵ ਟੂ ਗੋ ਅਕੋਰਡਿੰਗ ਟੂ ਦਾ ਲਾ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਸੀਗੀ ਵੀ ਵੀ ਵਾਰ ਵੇਟਿੰਗ ਫਾਰ ਦੈਟ ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ ਜੀ ਅਕੋਰਡਿੰਗ ਟੂ ਦਾ ਪੋਸਟਮਾਰਟਮ ਦਾ ਕੌਜ਼ ਆਫ ਡੈਥ ਐਸਫਿਕਸਿਆ ਹੈਂਸ ਇਟ ਇਜ਼ ਪ੍ਰੂਵਨ ਕੀ ਜੀ ਦਾ ਮੁਕਤਨਾ ਮੌਤ ਹੋਈ ਹੈਗੀ ਤੇ ਅਸੀਂ ਉਹਨਾਂ ਦੀ ਮਦਦ ਤੇ ਫਾਦਰ ਤੇ ਬਿਆਨਾ ਉਤੇ ਮਾਮਲਾ ਦਰਜ ਕਰ ਰਹੇ ਹਾਂ